ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਮਿੱਤਰ, ਅੱਜ ਬੜੇ ਦਿਨਾਂ ਬਾਅਦ ਆਏ ਆ ਬਲੌਗ ਲੈ ਕੇ। ਸੋ ਅੱਜ ਅਸੀਂ ਚੱਲੇ ਸੀ ਯਾਰ naina devi, ਮੈਂ ਤੇ ਗੋਰਾ, ਤੇ ਸ਼ਾਮ ਨੂੰ ਨਿਕਲਦੇ ਆ ਕੰਮਾਂ ਕਾਰ ਤੋਂ ਛੁੱਟੀਆਂ ਕਰਕੇ, ਤੇ ਫਿਰ ਮਿਲਦੇ ਆ ਅੱਗੇ, ਫਿਰ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਚਾਲ ਆ। ਠੀਕ ਹੈ ਜੀ। ਆਪਾਂ ਪਰਨਾ ਬੰਨ੍ਹ ਕੇ ਹੋ ਗਏ ਤਿਆਰ, ਤੇ ਹੁਣ ਗੋਰੇ ਨੂੰ ਕਰੀਏ ਫੋਨ, ਦੇਖੀਏ ਕੀ ਕਹਿੰਦਾ, ਹੋਇਆ ਤਿਆਰ ਕਿ ਨਹੀਂ ਉਹ, ਫਿਰ ਨਿਕਲਦੇ ਆ ਅੱਗੇ। ਨਿਕਲ ਚੁੱਕੇ ਆ ਸ਼ਿਮਲਾਪੁਰੀ ਚੋਂ ਬਾਹਰ। ਠੀਕ ਆ, ਕੀ ਲੈ ਗਈ ਤੇ ਸੋ ਫਿਰ ਅੱਗੇ ਸਾਨੂੰ
ਆਹ ਗੱਡੀ ਆਪਣੀ, ਆਹ ਕਿੱਥੇ ਲਈ ਫਿਰਦਾ ਗੱਡੀ ਆਪਣੀ ਓਏ।
ਮੇਨ ਤੇ ਜਾ ਕੇ ਮਿਲਦੇ ਆ। ਕੋਈ ਨਹੀਂ, ਆਈਆਂ ਬਹੁਤ ਆਪਣੇ ਟੱਕਰਨੀਆਂ। ਆ ਚੜ ਗਿਆ ਹਾਈਵੇ ਤੇ। ਤੇ ਸੋ ਫਿਰ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਅਸੀਂ। ਖਾਈਏ ਪੀਏ ਯਾਰ, ਭੁੱਖ ਬਹੁਤ ਲੱਗੀ ਆ, ਫਿਰ ਮਿਲਦੇ ਆ ਅੱਗੇ ਜਾ ਕੇ। ਤੇ ਲੈ ਮਿੱਤਰ, ਇੱਥੋਂ ਮੁੜਨ ਲੱਗਿਆ ਹੁਣ ਸਿੱਧਾ ਰੋਪੜ ਵੱਲ ਨੂੰ ਦੋਰਾਹੇ ਤੋਂ। ਤੇ ਮੌਸਮ ਤੁਸੀਂ ਚੈੱਕ ਕਰ ਸਕਦੇ ਹੋ ਆਫਟਰ ਆਲ। ਤੇ ਮੁੰਡੇ ਦੀ ਬਾਂਹ ਤੇ ਲੱਗੀ ਹੋਈ ਸੱਟ, ਤੇ ਮੁੰਡਾ ਤਾਂ ਵੀ ਡਰਾਈਵਿੰਗ ਕਰ ਰਿਹਾ।
ਆ ਵੀ ਲੈ
ਠੀਕ ਹੈ ਜੀ। ਤੇ ਪਾਣੀ ਸੁੱਕਣਾ ਪੂਰਾ, ਮੈਂ ਕਹਿੰਦਾ ਨੱਕੋ ਨੱਕ ਹੋਇਆ ਹੋਇਆ, ਦਿਖਾਉਣਾ ਤੁਹਾਨੂੰ।
ਕੂੜਾ ਸਿੱਟਾ ਦੇਖੋ ਜੀ, ਪੰਜਾਬ ਦੇ ਬੰਦੇ ਆਪ ਹੀ ਖਰਾਬ ਕਰਦੇ ਪੰਜਾਬ ਨੂੰ ਹੋਣਗੇ।
ਚੈੱਕ ਕਰੋ, ਚੈੱਕ ਪਾਣੀ ਫਿਰ। ਹੈਂ
ਇਹ ਸਿੱਧਾ ਜਾ ਕੇ ਵਿਖਾ ਲੈਂਦੇ ਆ ਨਾ,
ਹੈਂ, ਨਾ ਨਾ, ਇੱਧਰ ਮੋੜ, ਇੱਧਰ ਅੱਗੇ ਆਊ ਕੁਛ ਨਾ ਕੁਛ।
ਕਿਉਂਕਿ ਮਾਰਕੀਟ ਹੈਗੀ ਅੱਗੇ ਕੋਲ।
ਚੱਲ ਫਿਰ ਉੱਥੇ ਚੱਲ, ਪਰ ਮੈਨੂੰ ਕੀ ਆ। ਚਲੋ ਮਿੱਤਰੋ, ਸੋ ਮਿਲਦੇ ਆ ਫਿਰ ਅੱਗੇ ਜਾ ਕੇ।
ਸਾਰੇ ਪਰਦੇ ਲੈ ਖੜਾ।
ਮਾਰਕੀਟ 'ਚ ਵੜ ਗਏ ਆ ਤੇ ਖਾਣ ਨੂੰ ਕੁਛ ਲੱਭ ਰਹੇ ਆ।
ਇੱਥੇ ਆਪਾਂ ਨਿਕਲ ਜਾਣਾ, ਉਹ ਖੱਬੇ ਪਾਸੇ ਰਸਤਾ ਹੈਗਾ, ਉਹ ਗਿਆ ਖੜਾ ਹੈਗਾ ਫਾਟਕਾ ਲੱਗੇ।
ਕਿੱਥੋਂ ਹੈਗਾ? ਆਹੋ, ਅੱਗੇ ਹਨਾ ਫਾਟਕਾਂ ਦੇ ਕੋਲ। ਵਾਹ, ਠੀਕ ਆ। ਤੇ ਰਸ਼ ਦੇਖ ਲੈ ਕਿੰਨਾ ਵਾ। ਤੇ ਸੋ ਇੱਥੋਂ ਕੋਈ ਲੱਭਿਆ ਖਾਣ ਪੀਣ ਨੂੰ, ਫਿਰ ਦੇਖਦੇ ਆ ਕਿੱਥੇ ਹੁੰਦਾ।
ਉਹ ਤੇਲ ਪੀਣਾ, ਤੇਲ ਪੀਣਾ ਸਰੋਂ ਦੀ
ਤੇਲ ਤੂੰ ਪੀ ਲੈ ਸਾਰਾ ਪੀਪਾ ਮੁਲਾ ਮੂੰਹ ਨੂੰ। ਰਾਜੂ ਕੁਲਚੇ ਵਾਲਾ ਹੈ।
ਆਈਸਕ੍ਰੀਮ ਤਾਂ ਨਹੀਂ ਖਾਣੀ,
ਨਹੀਂ ਭਰਾ, ਆਈਸਕ੍ਰੀਮ ਨਹੀਂ ਖਾਣੀ। ਘਾਟਾ ਪਾਉਣਾ ਆ ਕੇ ਕੁਲਚੇ ਕਰਕੇ ਚਲਾ ਤੋਰ। ਤੇ ਹੁਣ ਖਿੱਚੀਏ ਗੱਡੀਆਂ ਫਟਾਫਟ, ਹਨੇਰਾ ਬਹੁਤ ਹੋ ਰਿਹਾ, ਰੋਡ ਵੀ ਸੁੱਖ ਨਾਲ ਲੁੱਟ ਖੋਹ ਵਾਲਾ ਹੀ ਆ ਇਹ। ਤੇ ਅੱਗੇ ਮਿਲਦੇ ਆ ਫਿਰ ਜਾ ਕੇ ਤੁਹਾਨੂੰ ਕਿਤੇ ਚਾਹ ਚੂਹ ਪੀ ਕੇ। भाई हमको लग रहा है फाटक लगे हैं, लगे हैं फाटक लगे।
ਨਾ ਦੇਣਾ ਆਪਾਂ।
ਉਡਾ ਦੇਣਾ, ਚਲੋ ਉਡਾ ਕੇ ਕੱਢ ਦੋ ਫਿਰ। ਅੱਜ ਐਂ ਦੇਖ ਟੇਢੀ ਜਿਹੀ ਕਰੀ ਖੜਾ।
ਮੇਰੇ ਸੀਟ ਦਾ ਸੁੱਚ ਲੱਗਿਆ ਨਾ, ਆਪਾਂ ਉਹ ਬਾਹਰ ਖੋਲਦੇ ਆ।
ਫਰ ਖੋਲਦੇ, ਦੇਖ ਲੱਤਾਂ ਨਾ ਅੜਾ ਦੀ ਕਿਤੇ। ਇੱਥੇ ਬਹੁਤ ਟਾਈਮ ਲੱਗਦਾ ਯਾਰ ਫਾਟਕਾਂ ਦੇ। ਚਲੋ ਲੰਘੀ ਤਾਂ ਹੈ ਗੱਡੀ, ਦੇਖੋ ਖੁੱਲਦਾ ਕਿ ਨਹੀਂ ਖੁੱਲਦਾ, ਹੋਰ ਨਾ ਕਿਤੇ ਹੋਣੀ ਹੋਵੇ ਕੋਈ ਚੱਕਰ ਹੈ। ਹਾਂ, ਗੰਜ 'ਚ ਕਹਿੰਦਾ ਜੂਆਂ ਪੈ ਗਈਆਂ।
ਖੁਰਖੋਰੀ ਖੁਰਖੋਰੀ ਆ।
ਪਾਪਾ ਜੀ ਆਈ ਡਾਉਣਗੇ ਮੋਟਰਸਾਈਕਲ। ਮਤਲਬ raat da ਨਜ਼ਾਰਾ ਸ਼ਾਮ ਦਾ ਹੈ।
ਆ ਜਾ।
ਉਹ ਖੜਾ ਟੈਨਸ਼ਨ ਦੇ ਵਿੱਚ ਵੀ ਕਦੋਂ ਟ੍ਰੇਨ ਆਊਗੀ, ਕਦੋਂ ਖੁੱਲੂਗੀ। ਆ ਗਈ ਵੀ, ਆ ਗਈ, ਆ ਗਈ, ਆ ਗਈ, ਆ ਗਈ, ਪਲੇਨ ਆ ਗਈ। ਕਿੰਨੀਆਂ ਟ੍ਰੇਨਾਂ ਲੰਘੀਆਂ ਨੇ ਬਾਈ? 22 ਟ੍ਰੇਨ ਲੰਘੀਆਂ ਇਕੱਠੀਆਂ ਹੀ। ਆ 23ਵੀਂ ਆ ਇਹ। ਇੱਥੇ ਮੋਟਰਸਾਈਕਲ ਦੀਆਂ ਬੈਟਰੀਆਂ ਬੂਟਰੀਆਂ ਜਿਹੀਆਂ ਕੱਸਣੀਆਂ ਨੇ ਤੇ ਆ ਖੜੇ ਆ ਇੱਥੇ। ਆਹ ਕੱਢ ਕੇ ਸਮਾਨ ਲੱਗਿਆ ਕਾਰੀਗਰ ਬਣਨਾ ਹੈ। ਆਏ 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 ਕਰ ਆਏ।
ਜਾਮ ਲੱਗਿਆ।
ਜ਼ੁਕਾਮ ਜਾਮ ਲੱਗਿਆ ਆ, ਜ਼ੁਕਾਮ ਨਹੀਂ ਲੱਗਿਆ, ਜਾਮ ਲੱਗਿਆ ਆ। ਤੇ ਮਿਲਦੇ ਆ ਫਿਰ ਅੱਗੇ, ਚਾਹ ਚੂਹ ਪੀਂਦੇ ਆ ਕਿਤੇ, ਫਿਰ ਮਿਲਦਾ ਤੁਹਾਨੂੰ। ਉਹ ਆ ਗਿਆ ਪੈਟਰੋਲ ਟੈਂਕੀਆਂ 'ਚ ਤੇ ਨਿਕਲੀਏ ਫਿਰ।
ਇਧਰੋਂ ਕੱਟੇ ਗਏ ਮੇਰੇ ਕੱਟੇ ਗਏ। ਇੱਧਰ ਮੋੜ ਲਿਆ ਆ।
ਹਾਂ, ਰੱਖਣਾ ਪੈਂਦਾ ਟੋਕਾ ਦੇ ਅਗਲਾ ਟੋਕਾ ਰੱਖੀ ਫਿਰਦਾ ਹੈ। ਲੁੱਟ ਖੋਹ ਬਹੁਤ ਹੁੰਦੀ ਨਾ ਰੋਡ ਤੇ, ਤਾਂ ਰੱਖੀ ਫਿਰਦੇ ਨੇ ਵੀਰੇ ਅਗਲੇ। ਚੱਲ ਬਾਊ,
ਆਪਾਂ ਨੂੰ ਵੀ ਲੈ ਕੇ ਆਉਣਾ ਚਾਹੀਦਾ ਵੀਰ, ਹਨਾ?
ਕੋਈ ਨਹੀਂ, ਦੇਖ ਲਾਂਗੇ ਕੀ ਬਣਦਾ ਵਾ।
ਉਹ ਕੋਈ ਗੱਲ ਨਹੀਂ, ਮਾਤਾ ਬੈਠੀ ਤੁਹਾਨੂੰ ਪਤਾ ਹੋਣਾ ਆਪਾਂ।
ਚਲੋ ਜੀ, ਚਲੋ ਜਾ ਰਹੇ ਆ ਅੱਗੇ, ਕੁਝ ਨਹੀਂ ਦਿਖਦਾ। ਤੇ ਮੈਂ ਤੁਹਾਨੂੰ ਦੇਖ ਰਿਹਾ, ਦੇਖ ਰਿਹਾ ਇਹ
ਦੇਖ ਰਿਹਾ, ਦੇਖ ਰਿਹਾ
ਆ ਗਏ ਮੋਟਰਸਾਈਕਲ ਦੀ ਲਾਈਟਾਂ ਘੱਟ ਨੇ, ਸੋ ਮਿਲਦੇ ਆ ਫਿਰ ਅੱਗੇ ਜਾ ਕੇ। ਅੱਗੇ ਜਾ ਕੇ ਮੇਨ ਜੀਟੀ ਰੋਡ ਤੇ ਚੜ੍ਹ ਗਏ ਤੇ ਹੁਣ ਅੱਗੇ ਫਿਰ ਜਾ ਕੇ ਰੋਟੀ ਪਾਣੀ ਖਾਂਦੇ ਆ ਕਿਤੇ, ਨਾਲੇ ਟੱਟੀ ਟੁੱਟੀ ਕਰ ਲਈਏ ਯਾਰ, ਤੇ ਫਿਰ ਮਿਲਦੇ ਆ ਅੱਗੇ ਜਾ ਕੇ। ਠੀਕ ਹੈ ਜੀ। ਆ ਕੀ ਹੋਣ ਡਿਆ ਬਾਊ, ਬੜਾ ਟੱਪਣ ਡਿਆ ਕੁੜੀ ਦਾ। ਹੈਂ, ਟੱਟੀ ਟੱਟੀ ਟੱਟੀ। ਗੁਰੂ ਘਰ ਬੈਠੇ ਆ ਤੇ ਚਾਹ ਪੀਣ ਲੱਗੇ ਆ, ਪ੍ਰਸ਼ਾਦਾ ਪਾਣੀ ਛਕ ਲਿਆ। ਆਨੰਦਪੁਰ ਸਾਹਿਬ ਕਰ ਲਈ ਆਪਾਂ ਐਂਟਰੀ ਤੇ ਹੁਣ ਇੱਥੋਂ ਚੜ੍ਹਾਈ ਸ਼ੁਰੂ ਕਰਨੀ ਆ ਮਾਤਾ naina devi ਦੀ। ਤੇ ਹਨੇਰਾ ਬਹੁਤ ਹੋਣਾ ਵਾ, ਸ਼ਾਇਦ ਰਾਹ 'ਚ ਇੱਕ ਅੱਧਾ ਸ਼ੂਟ ਲਈਏ ਨਾ ਲਈਏ, ਨਹੀਂ ਤਾਂ naina devi ਜਾ ਕੇ ਮਿਲਾਂਗੇ। ਓਕੇ, ਅਸੀਂ ਖੜੇ ਆ ਹੁਣ ਚੜ੍ਹਾਈ ਤੇ naina devi ਦੀ, ਠੀਕ ਹੈ। ਤੇ ਸੋ ਅੱਗੇ ਹੁਣ ਜਾਂਦੇ ਆ, ਇੱਥੇ 10 ਮਿੰਟ ਮੋਟਰਸਾਈਕਲ ਨੂੰ ਸਾਹ ਸੂਹ ਦਵਾ ਲਈਏ ਤੇ ਫਿਰ ਅੱਗੇ ਤੁਰਦੇ ਆ। ਤੇ ਆ ਹੋਕੇ ਹੋਕੇ ਲੈ ਰਿਹਾ, ਦੇਖੋ ਹੋਕੇ ਲੈ ਰਿਹਾ, ਬਾਅਦ ਸੁਣਨਾ ਤੁਹਾਨੂੰ, ਬਾਅਦ ਸੁਣਨਾ, ਬਾਅਦ
ਆ ਦੇਖੋ, ਸਾਹ ਹੋ ਕੇ ਲੈ ਰਿਹਾ, ਹੋ ਕੇ ਲੈ ਰਿਹਾ।
ਹੋਕੇ ਲੈ ਰਿਹਾ, ਕਹਿੰਦਾ ਮੈਨੂੰ ਸਾਹ ਦਵਾਓ, ਸਾਹ ਦਵਾਉਣਾ ਬਹੁਤ ਜ਼ਰੂਰੀ ਆ। ਤੇ ਆਹ ਲਾਈਟਾਂ ਦੇਖੋ ਚਮਕਦੀਆਂ, ਫਿਰ ਫਲੈਸ਼ ਬੰਦ ਕਰਦਾ, ਖੜ੍ਹ ਜਾਓ। ਆਹ ਦੇਖੋ ਲਾਈਟਾਂ ਚਮਕਦੀਆਂ। ਤੇ ਸੋ ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ ਤੁਹਾਨੂੰ। ਬਸ ਪਹੁੰਚਣ ਹੀ ਵਾਲੇ ਆ, 2 ਕਿਲੋਮੀਟਰ ਰਹਿ ਗਿਆ naina devi। ਤੇ ਆਹ ਚੌਂਕ 'ਚ ਖੜੇ ਆ, ਇੱਥੋਂ ਫਿਰ ਨਿਕਲ ਕੇ ਤੇ ਫਿਰ ਮਿਲਦੇ ਹਾਂ। ਮਾੜੀ ਮੋਟੀ ਇੱਕ ਅੱਧੀ ਫੋਟੋ ਫੋਟੋ ਖਿੱਚ ਲਈਏ, ਫਿਰ ਚੱਲਦੇ ਹਾਂ ਅੱਗੇ। ਪਹੁੰਚ ਗਏ naina devi सो मिलते हैं अब आगे जाके। ਚੱਲਦੀ ਹੈ ਪੌੜੀਆਂ ਜਿਹੀਆਂ।
ਪੰਜਾਬੀ ਬੋਲਿਆ ਕਰ।
ਮਿੱਤਰੋ, naina devi ਪਹੁੰਚ ਗਏ ਫਾਈਨਲੀ, ਠੀਕ ਆ। ਤੇ ਕਮਰਾ ਕੁਮਰਾ ਸਾਨੂੰ ਮਿਲਿਆ ਨਹੀਂ। ਮੈਂ ਕਿਹਾ ਚੱਲ 2-4 ਘੰਟੇ ਉੱਦਾਂ ਹੀ ਕੱਟ ਲਈਏ ਪੈ ਕੇ ਤੇ ਕਰਕੇ ਦਰਸ਼ਨ, ਫਿਰ ਸਵੇਰੇ ਮਿਲਦੇ ਆ ਤੁਹਾਨੂੰ। ਓਕੇ, ਗੁੱਡ ਨਾਈਟ ਕਹਦੇ, ਗੁੱਡ ਨਾਈਟ ਕਹਦੇ।
ਗੁੱਡ ਨਾਈਟ, ਗੁੱਡ ਨਾਈਟ ਦੋਸਤੋ।
Good night.